ਆਇਆ। ਤੀਜਾ ਸਾਂਝਾ ਬੇਸ ਕੈਂਪ ਮੰਡੀ ਲਾਧੂਕਾ ਫਾਜ਼ਿਲਕਾ, ਚੌਥਾ ਨੇਪਾਲ ਅਜਨਾਲਾ, ਪੰਜਵਾਂ ਡੇਰਾ ਬਾਬਾ ਨਾਨਕ ਤੇ ਛੇਵਾਂ ਬੇਸ ਕੈਂਪ ਜਿਹੜਾ ਸੀ ਉਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਲਾਇਆ। ਇਹਨਾਂ ਛੇ ਬੇਸ ਕੈਂਪਾਂ ਤੋਂ ਹੜ੍ਹ ਪਾਵਰਾ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਉਹ ਸੇਵਾ ਨਿਭਾਈ, ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ। ਹੁਣ ਵੀ ਸੇਵਾ ਨਿਭਾ ਰਹੇ ਨੇ ਸਾਡੇ ਇਹ ਕੈਂਪ, ਜਿੱਥੇ ਮੰਜੇ, ਬਿਸਤਰੇ, ਰਾਸ਼ਨ ਤੇ ਹੋਰ ਸਮੱਗਰੀ ਜਿਹੜੀ ਹੈ ਉਹ ਵੰਡੀ ਜਾ ਰਹੀ ਹੈ। ਉੱਥੇ ਲੋਕਾਂ ਦੇ ਘਰਾਂ ਦੀ ਸਫਾਈ, ਗੁਰਦੁਆਰਿਆਂ ਦੇ ਅੰਦਰ ਜਿਹੜੀ ਮਿੱਟੀ ਆ ਗਈ ਹੈ ਉਹਨਾਂ ਦੀ ਸਫਾਈ ਦੇ ਵਿੱਚ ਵੀ ਸਾਡੇ ਵਰਕਰ, ਸਾਡੇ ਵਲੰਟੀਅਰ ਨੌਜਵਾਨ ਜਿਹੜੇ ਹੈ ਉਹ ਵੱਡੀ ਗਿਣਤੀ ਦੇ ਵਿੱਚ ਲੱਗੇ ਹੋਏ ਹੈ। ਮੇਰੇ ਨਾਲ ਬੈਠੇ ਨੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਰਦਾਰ ਰਵਿੰਦਰ ਸਿੰਘ ਜੀ। ਅਕਾਲ ਪੁਰਖ ਨੇ ਇਹਨਾਂ ਤੇ ਬੜੀ ਮਿਹਰਬਾਨੀ ਕੀਤੀ ਹੈ ਆਰਥਿਕ ਪੱਖ ਤੋਂ। ਸਾਡੀ ਪਾਰਟੀ ਜਿਹੜੀ ਹੈ ਉਹ ਮਜ਼ਦੂਰਾਂ, ਕਿਸਾਨਾਂ, ਛੋਟੇ ਕਾਰੋਬਾਰੀਆਂ ਦੀ ਪਾਰਟੀ ਹੈ ਤੇ ਇਹ ਸਾਡੀ ਪਾਰਟੀ ਦਾ ਹਿੱਸਾ ਹੈ ਤੇ ਇਹਨਾਂ ਨੇ ਸਾਡੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਹੈ ਉਹ ਯੋਗਦਾਨ ਪਾਇਆ ਹੈ, ਮਨੁੱਖਤਾ ਦੀ ਸੇਵਾ ਕਰਨ ਵਾਸਤੇ ਸਾਨੂੰ ਪ੍ਰੇਰਿਤ ਕੀਤਾ ਹੈ। ਦਸ ਕਰੋੜ ਰੁਪਈਆ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਦੀ ਤਰਫੋਂ ਸੇਵਾ ਦਾ ਯੋਗਦਾਨ ਪਾਇਆ ਤੇ ਇੱਕ ਪੁਆਇੰਟ ਗਿਆਰਾਂ ਕਰੋੜ ਰੁਪਈਆ ਸਰਦਾਰ ਰਵਿੰਦਰ ਸਿੰਘ ਜੀ ਵੱਲੋਂ ਜਿਹੜਾ ਹੈ ਉਹ ਇਸ ਸੇਵਾ ਦੇ ਵਿੱਚ ਯੋਗਦਾਨ ਪਾਇਆ ਤੇ ਇਹਨਾਂ ਨੇ ਹੋਰ ਵੀ ਸੇਵਾ ਕਰਨ ਦਾ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਹੈ। ਅੱਜ ਜਿਹੜਾ ਮੇਨ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੋਈ ਦੱਸਣ ਲਈ ਦਿੱਤੀ ਹੈ ਕਿ ਸਾਡੀ ਪਾਰਟੀ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਛੇ ਬੇਸ ਕੈਂਪਾਂ ਦੇ ਦੁਆਰਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਤਾਲੀ ਸੌ ਗਰੀਬ ਪਰਿਵਾਰਾਂ ਨੂੰ ਪ੍ਰਤੀ ਪਰਿਵਾਰ ਪਾਰਟੀ ਵੱਲੋਂ ਜਿਹੜੀ ਇਹਨਾਂ ਨੇ ਸੇਵਾ ਕੀਤੀ ਹੈ, ਰੱਖੜਾ ਸਾਹਿਬ ਨੇ, ਰਵਿੰਦਰ ਸਿੰਘ ਨੇ, ਉਸ ਫੰਡ ਦੇ ਵਿੱਚੋਂ ਪੰਤਾਲੀ ਸੌ ਦੇ ਕਰੀਬ ਜਿਹੜੇ ਅਸੀਂ ਪਰਿਵਾਰ ਮਾਰਕ ਕੀਤੇ ਨੇ, ਉਹਨਾਂ ਪਰਿਵਾਰਾਂ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਪਰਿਵਾਰ ਜਿਹੜਾ ਹੈ ਉਹ ਦਿੱਤਾ ਜਾਏਗਾ। ਜਿਨ੍ਹਾਂ ਕੋਲੇ ਨੌਕਰੀਆਂ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਉਹਨਾਂ ਨੂੰ ਦਸ ਹਜ਼ਾਰ ਪ੍ਰਤੀ ਪਰਿਵਾਰ ਜਿਹੜਾ ਹੈ ਉਹ ਸਹਾਇਤਾ ਦਿੱਤੀ ਜਾਊਗੀ ਜੀ। ਦੂਸਰਾ, ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬਾਨ ਸੇਵਾਵਾਂ ਨਿਭਾਉਂਦੇ ਆ ਤੇ ਜੇ ਕਿਸੇ ਮੰਦਿਰ ਦਾ ਪੰਡਤ ਵੀ ਸੇਵਾ ਨਿਭਾਉਂਦਾ ਹੈ ਤੇ ਉਹ ਪਿੰਡ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਆ ਗਿਆ ਤੇ ਉਹਨਾਂ ਦਾ ਜਿਹੜਾ ਗੁਜ਼ਾਰਾ ਚੱਲਣਾ ਬੜਾ ਔਖਾ ਹੈ। ਤੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਇੱਕ ਹਜ਼ਾਰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨੂੰ ਛੇ ਮਹੀਨਿਆਂ ਤੱਕ ਅਸੀਂ ਪੰਜ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਜਿਹੜਾ ਹੈ ਉਹ ਸੇਵਾ ਫਲ ਦੇਵਾਂਗੇ ਜੀ ਤੇ ਤਿੰਨ ਕਰੋੜ ਰੁਪਈਆ ਜਿਹੜਾ ਇਹ ਰਕਮ ਬਣਦੀ ਹੈ। ਤੇ ਜਿਹੜਾ ਪੰਤਾਲੀ ਸੌ ਪਰਿਵਾਰਾਂ ਨੂੰ ਦਸ ਹਜ਼ਾਰ ਪ੍ਰਤੀ ਪਰਿਵਾਰ ਦੇਣਾ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਕੋਈ ਨੌਕਰੀ ਨਹੀਂ ਹੈ, ਛੋਟੀ ਮੋਟੀ ਦਿਹਾੜੀ ਕਰਦੇ ਹੈ, ਉਹਨਾਂ ਪਰਿਵਾਰਾਂ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਪਰਿਵਾਰ ਦੇਣਾ, ਇਹ ਰਕਮ ਕੋਈ ਸਾਢੇ ਚਾਰ ਕਰੋੜ ਰੁਪਈਆ ਬਣਦੀ ਹੈ।
ਗ੍ਰੰਥੀ ਸਿੰਘਾਂ ਨੂੰ ਪੰਜ ਹਜ਼ਾਰ ਪ੍ਰਤੀ ਮਹੀਨਾ ਜਿਹੜਾ ਹੈ ਉਹ ਦੇਣਾ ਹੈ ਔਰ ਛੇ ਮਹੀਨੇ ਦੇਣਾ, ਤਾਂ ਕਿ ਗ੍ਰੰਥੀ ਸਿੰਘ ਜਿਹੜੇ ਹੈ ਪਿੰਡਾਂ ਦੇ ਵਿੱਚ, ਗੁਰਦੁਆਰੇ ਦੇ ਵਿੱਚ ਕੋਈ ਨਿਤਨੇਮ ਕਰਕੇ ਸੁਣਾਉਂਦੇ ਹੈ, ਕਥਾ ਕੀਰਤਨ ਕਰਕੇ ਸੁਣਾਉਂਦੇ ਹੈ, ਉਹਨਾਂ ਦੀ ਅਸੀਂ ਜਿਹੜਾ ਹੈ ਉਹ ਮਾਲੀ ਸਹਾਇਤਾ ਕਰਕੇ ਜਿਹੜਾ ਉਹਨਾਂ ਨੂੰ ਉਭਾਰਨ ਦਾ ਯਤਨ ਕਰ ਸਕੀਏ। ਤੇ ਇਹਦੇ ਨਾਲ ਹੀ ਜੇ ਕੋਈ ਪੰਡਤ ਵੀ ਹੋਇਆ ਤੇ ਅਸੀਂ ਉਹਦੀ ਵੀ ਸੇਵਾ ਜਿਹੜੀ ਹੈ ਉਹ ਬਿਨਾਂ ਕਿਸੇ ਭੇਦਭਾਵ ਤੋਂ ਕਰਾਂਗੇ ਜੀ। ਦੋ ਹਜ਼ਾਰ ਕੁਇੰਟਲ ਚਾਰਾ ਜਿਹੜਾ ਹੈ ਇੱਕ ਕਰੋੜ ਵੀਹ ਲੱਖ ਰੁਪਈਏ ਦਾ ਜਿਹੜਾ ਇੱਕ ਪੁਆਇੰਟ ਵੀਹ ਕਰੋੜ ਦਾ ਜਿਹੜਾ ਹੈ ਚਾਰਾ ਜਿਹੜਾ ਹੈ ਉਹ ਪਸ਼ੂਆਂ ਦਾ, ਉਹ ਵੀ ਜਿਹੜਾ ਹੈ ਅਸੀਂ ਭਿਜਵਾਵਾਂਗੇ। ਇੱਕ ਲੱਖ ਡੀਜ਼ਲ ਦੇਣ ਦਾ ਐਲਾਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕੀਤਾ ਸੀ ਤੇ ਉਹਦਾ ਵੀ ਵਿਤਰਨ ਜਿਹੜਾ ਹੈ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇੱਕ ਦਸ ਹਜ਼ਾਰ ਸਕੂਲੀ ਬੱਚੇ, ਉਹਨਾਂ ਦੀਆਂ ਕਾਪੀਆਂ, ਕਿਤਾਬਾਂ ਤੇ ਫੀਸਾਂ ਦਾ ਅਸੀਂ ਇੱਕ ਕਰੋੜ ਰੁਪਈਆ ਜਿਹੜਾ ਹੈ ਉਹ ਦੇਵਾਂਗੇ। ਇੱਕ ਲੱਖ ਲੀਟਰ ਡੀਜ਼ਲ ਜਿਹੜਾ ਹੈ ਇਹਦਾ ਕੋਈ ਅਠਾਸੀ ਕੁ ਕਰੋੜ ਰੁਪਈਆ ਬਣਦਾ ਹੈ,
ਲੱਖ ਜੀ।
ਅਠਾਸੀ ਅਠਾਸੀ ਲੱਖ ਰੁਪਈਆ, ਮਾਫ ਕਰਨਾ, ਅਠਾਸੀ ਲੱਖ ਰੁਪਈਆ। ਤੇ ਤੀਹ ਹਜ਼ਾਰ ਗੱਟਾ ਜਿਹੜਾ ਸੀਮਟ ਦਾ, ਜਿਹਦੀ ਕੀਮਤ ਨੱਬੇ ਕੁ ਲੱਖ ਰੁਪਈਆ ਹੈ, ਉਹ ਵੀ ਅਸੀਂ ਉਹਨਾਂ ਘਰਾਂ ਨੂੰ ਦੇਵਾਂਗੇ ਜਿਨ੍ਹਾਂ ਘਰਾਂ ਦੀਆਂ ਕੋਈ ਕੰਧਾਂ, ਲੈਂਟਰ ਜਾਂ ਕੋਈ ਹੋਰ ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਤੀਹ ਹਜ਼ਾਰ ਗੱਟਾ ਜਿਹੜਾ ਸੀਮਟ ਨੱਬੇ ਲੱਖ ਦਾ ਉਹ ਸਾਡੀ ਪਾਰਟੀ ਵੱਲੋਂ ਇਹ ਪ੍ਰੋਵਾਈਡ ਕਰਾਇਆ ਜਾਏਗਾ। ਔਰ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਅਸੀਂ ਤੀਹ ਸਤੰਬਰ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਫਿਰ ਕਹਿ ਦਿਆਂ ਕਿ ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਨਲਾਇਕੀ ਨਹੀਂ, ਬੜੀ ਵੱਡੀ ਬੇਵਕੂਫੀ ਹੈ। ਡੈਮਾਂ ਦਾ ਪ੍ਰਬੰਧ ਸਹੀ ਢੰਗ ਦੇ ਨਾਲ ਹੋਇਆ ਨਹੀਂ ਹੈ ਔਰ ਵਿਤਰਨ ਪ੍ਰਣਾਲੀ ਵੀ ਜਿਹੜੀ ਹੈ ਉਹ ਸਹੀ ਢੰਗ ਦੇ ਨਾਲ ਸਰਕਾਰ ਵੱਲੋਂ ਅਪਣਾਈ ਨਹੀਂ ਗਈ ਹੈ। ਔਰ ਪੰਜਾਬ ਸਰਕਾਰ ਨੇ ਤਾਂ ਹੁਣ ਹੱਦ ਹੀ ਮੁਕਾ ਦਿੱਤੀ ਹੈ ਕਿ ਹੜ੍ਹ ਪੀੜਤਾਂ ਦੇ ਨਾਂ ਦੇ ਉੱਤੇ ਇੱਕ ਵੱਖਰੇ ਹੀ ਰੰਗਲੇ ਪੰਜਾਬ ਦੇ ਨਾਂ ਹੇਠ ਅਕਾਊਂਟ ਖੋਲ੍ਹ ਲਿਆ, ਜਿਹਦੇ ਵਿੱਚ ਪੈਸਾ ਜਮ੍ਹਾਂ ਕਰਾਉਣ ਲਈ ਪ੍ਰੇਰਿਆ ਜਾ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਇਹ ਰੰਗਲੇ ਪੰਜਾਬ ਦੇ ਨਾਂ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਇਲੈਕਸ਼ਨ ਫੰਡ ਜਮ੍ਹਾਂ ਕੀਤਾ ਜਾ ਰਿਹਾ ਹੈ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਉੱਤੇ ਖਰਚ ਕਰਨਾ ਹੈ, ਜਦ ਕਿ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹ ਸਰਕਾਰ ਕੋਲੇ ਹੁੰਦਾ ਹੈ, ਉਹਦੇ ਵਿੱਚ ਪੈਸਾ ਜਮ੍ਹਾਂ ਕਰਵਾਇਆ ਜਾ ਸਕਦਾ ਸੀ। ਪਰ ਕਿਉਂਕਿ ਮੁੱਖ ਮੰਤਰੀ ਰਿਲੀਫ ਫੰਡ ਦਾ ਜਿਹੜਾ ਹਿਸਾਬ ਕਿਤਾਬ ਹੁੰਦਾ ਹੈ ਤੇ ਰੰਗਲੇ ਪੰਜਾਬ ਦੇ ਅਕਾਊਂਟ ਦਾ ਕੋਈ ਹਿਸਾਬ ਕਿਤਾਬ ਨਹੀਂ ਹੋਣਾ, ਇਸ ਕਰਕੇ ਇਸ ਪੈਸੇ ਦੇ ਮਿਸਯੂਜ਼ ਹੋਣ ਦੇ ਖਦਸ਼ੇ ਜਿਹੜੇ ਆ ਉਹ ਬਹੁਤ ਵੱਡੇ ਆ। ਮੈਂ ਫੇਰ ਕਹਿ ਦਿਆਂ ਕਿ ਇਹ ਜਿਹੜੀ ਕੁਦਰਤੀ ਆਫਤ ਆਈ ਹੈ, ਇਹਦੇ ਵਿੱਚ ਸਰਕਾਰਾਂ ਦੀ ਨਾਕਾਮਯਾਬੀ ਜਿਹੜੀ ਹੈ ਉਹ ਬਹੁਤ ਵੱਡੀ ਸਾਹਮਣੇ ਜਿਹੜੀ ਹੈ ਉਹ ਸਾਡੇ ਆਈ ਹੈ। ਤੇ ਪਰ ਫਿਰ ਵੀ ਅਸੀਂ ਅਕਾਲ ਪੁਰਖ ਨੇ ਸਾਨੂੰ ਜਿੰਨੀ ਕੁ ਸਮਰੱਥਾ ਬਖਸ਼ੀ ਹੈ, ਕੋਈ ਅਸੀਂ ਦਾਤੇ ਨਹੀਂ ਹੈ, ਕੋਈ ਅਸੀਂ ਮਾਲਕ ਨਹੀਂ ਹਾਂ, ਅਸੀਂ ਵੀ ਸੇਵਾਦਾਰ ਹੀ ਹਾਂ। ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਉਸ ਸਮਰੱਥਾ ਦੇ ਮੁਤਾਬਕ ਅਸੀਂ ਆਪਣੇ ਭਰਾਵਾਂ ਦੀ ਜਿਹੜੀ ਹੈ, ਜਿਵੇਂ ਕਿ ਤੁਹਾਨੂੰ ਦੱਸਿਆ ਗਿਆ, ਉਹਦੀ ਮਦਦ ਕਰਨ ਵਾਸਤੇ ਜਿਹੜਾ ਉਹ ਬੀੜਾ ਚੁੱਕਿਆ। ਔਰ ਤੀਹ ਸਤੰਬਰ ਤੋਂ ਸਾਡੀ ਜਿਹੜੀ ਵਿਤਰਨ ਪ੍ਰਣਾਲੀ ਹੈ ਉਹ ਅਸੀਂ ਪ੍ਰਾਰੰਭ ਕਰ ਦੇਣੀ ਹੈ। ਗ੍ਰੰਥੀ ਸਿੰਘਾਂ ਨੂੰ ਜਿਹੜੀ ਮਾਇਆ ਦੇਣੀ ਹੈ ਉਹ ਸਾਡੇ ਮੈਂਬਰ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਹੜੀ ਸਾਡੇ ਪਾਰਟੀ ਦੇ ਲੀਡਰ ਵੀ ਨੇ, ਉਹਨਾਂ ਦੇ ਰਾਹੀਂ ਜਿਹੜੀ ਹੈ ਉਹ ਦਿੱਤੀ ਜਾਊਗੀ ਤੇ ਸਾਡੇ ਨੌਜਵਾਨ ਇਹਨਾਂ ਛੇ ਕੈਂਪਾਂ ਤੋਂ ਸਾਨੂੰ ਜਿਹੜੇ ਸਾਰੇ ਡਾਟੇ ਜਿਹੜੇ ਆ ਉਹ ਪ੍ਰੋਵਾਈਡ ਕਰਾਉਣਗੇ। ਤੇ ਇਹ ਮੈਂ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ ਸੀ। ਅਸੀਂ ਅੱਜ ਦੀ ਜਿਹੜੀ ਇਕੱਤਰਤਾ ਪ੍ਰੈਸ ਮੀਟ ਜਿਹੜੀ ਹੈ ਇਸ ਕਾਰਨ ਕੀਤੀ ਹੈ। ਜੇ ਕੋਈ ਕਿਸੇ ਦਾ ਕੁਐਸਚਨ ਹੈ ਤੇ ਉਹ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦਾ ਕਹਿਣਾ ਸੀ ਕਿ ਜਿਹੜੇ ਧਾਰਮਿਕ
ਅਸੀਂ ਲਾਧੂਕਾ ਮੰਡੀ ਤੋਂ ਸ਼ੁਰੂ ਕਰਨ ਦਾ ਸਾਡਾ ਵਿਚਾਰ ਹੈ। ਲਾਧੂਕਾ ਮੰਡੀ, ਫਿਰੋਜ਼ਪੁਰ, ਫਿਰ ਇਸੇ ਤਰ੍ਹਾਂ ਅਜਨਾਲਾ, ਫਿਰ ਡੇਰਾ ਬਾਬਾ ਨਾਨਕ, ਸੁਲਤਾਨਪੁਰ ਲੋਧੀ। ਪਹਿਲਾ ਸਾਡਾ ਜਿਹੜਾ ਵਿਚਾਰ ਹੈ ਆਰੰਭ ਕਰਨ ਦਾ ਉਹ ਲਾਧੂਕਾ ਮੰਡੀ ਤੋਂ ਹੈ ਜੀ।
ਜਿਹੜੇ ਗ੍ਰੰਥੀ ਸਿੰਘਾਂ ਨੂੰ ਦਿੱਤੇ ਜਾਣੇ ਆ ਮਾਇਆ, ਉਹ ਆਇਡੈਂਟੀਫਾਈ ਕੀਤੇ ਗਏ ਨੇ?
ਬਿਲਕੁਲ ਜੀ, ਉਹ ਸਾਡੇ ਜਿਹੜੇ ਵਲੰਟੀਅਰ ਛੇ ਕੈਂਪਾਂ ਦੇ ਉੱਤੇ ਲੱਗੇ ਹੋਏ ਨੇ, ਉਹਨਾਂ ਨੂੰ ਅਸੀਂ ਕਿਹਾ ਹੈ ਕਿ ਗ੍ਰੰਥੀ ਸਿੰਘਾਂ ਦੀਆਂ ਲਿਸਟਾਂ ਬਣਾਓ ਤੇ ਉਹਨਾਂ ਨੂੰ ਪ੍ਰਤੀ ਪਰਿਵਾਰ ਗ੍ਰੰਥੀ ਜਿਹੜਾ ਹੈ ਉਹ ਪੰਜ ਹਜ਼ਾਰ ਰੁਪਈਆ ਮਹੀਨਾ ਜਿਹੜਾ ਹੈ ਛੇ ਮਹੀਨੇ ਤੱਕ ਅਸੀਂ ਦੇਵਾਂਗੇ ਜੀ।
ਕੇਵਲ ਗ੍ਰੰਥੀ ਜਿਵੇਂ ਤੁਸੀਂ ਦੱਸਿਆ ਮੰਦਰ 'ਚ ਪੁਜਾਰੀ, ਜਾਂ ਇਹਦੇ ਨਾਲ ਨਾਲ ਕੋਈ ਹੋਰ ਜੇ ਧਰਮ ਦਾ ਹੈਗਾ ਉਹ
ਉਹ ਵੀ ਦੇਖ ਲਾਂਗੇ ਜੀ। ਅਸੀਂ ਅਸੀਂ ਕੋਈ ਪੱਖਪਾਤ ਨਹੀਂ ਕਰਨਾ ਕਿਸੇ ਨਾਲ, ਜੀ, ਅਸੀਂ ਕਿਸੇ ਨਾਲ ਪੱਖਪਾਤ ਨਹੀਂ ਕਰਾਂਗੇ।
ਈਸਾਈਆਂ ਦੇ ਸਾਰੇ ਧਰਮਾਂ ਲਈ,
ਹਾਈ ਕੋਰਟ ਦੇ ਵਿੱਚ B B M B ਨੇ ਜਵਾਬ ਦਿੱਤਾ ਹੈ ਕਿ ਪੰਜਾਬ ਸਰਕਾਰ ਨੂੰ ਅਸੀਂ ਪਹਿਲਾਂ ਹੀ ਜਾਣੂ ਕਰਵਾਤਾ ਸੀ ਕਿ ਜੇ ਹਰਿਆਣੇ ਨੂੰ ਪਾਣੀ ਰਿਲੀਜ਼ ਕਰਦੇ ਆ ਤੇ ਵੱਧ ਕਰਦੇ ਆ। ਇਹਨਾਂ ਨੇ ਸਾਡੀ ਮੰਨੀ ਨਹੀਂ, ਜਿਹਦੇ ਕਰਕੇ ਪੰਜਾਬ ਤਬਾਹ ਹੋਇਆ।
ਮੈਂ ਕਹਤਾ ਹੈ।
ਉਹ ਬੀਬੀਐਮ ਦਾ ਇੱਕ ਬਹੁਤ ਵੱਡਾ ਜਿਹੜਾ ਬਹਾਨਾ ਹੈ। ਪੰਜਾਬ ਕੋਲ ਪਹਿਲਾਂ ਹੀ ਪਾਣੀ ਹੈ ਨਹੀਂਗਾ। ਇਹਨਾਂ ਨੇ ਰਾਜਸਥਾਨ ਨੂੰ ਪਾਣੀ ਦੇਣ ਦੀ ਮਨਸ਼ਾ ਦੇ ਨਾਲ ਡੈਮ ਜਿਹੜੇ ਹੈ ਉਹ ਉਹਨਾਂ ਚੋਂ ਪਾਣੀ ਜਿਹੜਾ ਰਿਲੀਜ਼ ਨਹੀਂ ਕੀਤਾ ਹੈ। ਮੌਸਮ ਵਿਭਾਗ ਵੀ ਜਿਹੜਾ ਹੈ ਇੱਥੇ ਫੇਲ ਹੋਇਆ। ਮੌਸਮ ਵਿਭਾਗ ਨੇ ਜਿਹੜੀ ਪ੍ਰੈਡਿਕਸ਼ਨ ਕੀਤੀ ਸੀ, ਭਵਿੱਖਬਾਣੀ ਕੀਤੀ ਸੀ, ਉਹਦੇ ਨਾਲੋਂ ਕਈ ਸੌ ਗੁਣਾ ਜ਼ਿਆਦਾ ਮੀਂਹ ਪਿਆ ਤੇ ਇਹੋ ਜਿਹੇ ਮੌਸਮ ਵਿਭਾਗ ਦੇ ਅਧਿਕਾਰੀਆਂ ਦੀ ਕੀ ਜਵਾਬ ਤਲਬੀ ਨਹੀਂ ਹੋਣੀ ਚਾਹੀਦੀ?
ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਕੀ ਤੁਸੀਂ B B M B ਦਾ ਜੋ ਇਸ ਹੜ੍ਹ ਆਏ ਇਹਨਾਂ ਦੇ ਉੱਤੇ ਕੋਈ ਵਾਈਟ ਪੇਪਰ ਜਾਰੀ ਕਰਨ ਦੀ ਮੰਗ ਕਰੋਗੇ?
ਬਿਲਕੁਲ, ਅਸੀਂ ਸਰਕਾਰ ਨੂੰ ਇਹੋ ਅਪੀਲ ਕਰਦੇ ਹਾਂ ਕਿ ਬੀਬੀਐਮ ਦੇ ਅਧਿਕਾਰੀਆਂ ਨੂੰ ਜਵਾਬਦੇਹ ਬਣਾਇਆ ਜਾਵੇ। ਜੇ ਉਹ ਦੋਸ਼ੀ ਨੇ, ਦੋਸ਼ੀ ਹਨ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ ਜੀ।
ਹੜ੍ਹਾਂ ਦੇ ਵਿੱਚ ਤੁਸੀਂ ਵੀ ਮਦਦ ਕਰ ਰਹੇ ਹੋ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣੀ ਵੀ ਮਦਦ ਕਰ ਰਹੇ ਆ ਤੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ ਉਹਨਾਂ ਨੇ ਤਾਰੀਫ ਕੀਤੀ ਹੈ, ਕਹਿੰਦੇ ਕਿ ਸੁਖਬੀਰ ਬਾਦਲ ਦੇ ਕੰਮਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ।
ਚਲੋ, ਉਹਨਾਂ ਦਾ ਨਿੱਜੀ ਵਿਚਾਰ ਹੈ ਜੀ।
ਸਿੰਘ ਸਾਹਿਬ, ਵੱਡੇ ਇਲਜ਼ਾਮ ਨੇ ਜਿਹੜੇ ਤੁਹਾਡੇ ਨਾਲ ਆਰਐਸਐਸ ਨੂੰ ਲੈ ਕੇ, ਮੀਟਿੰਗ ਨੂੰ ਲੈ ਕੇ ਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਤੁਹਾਨੂੰ ਜਿਹੜਾ ਉਹਨਾਂ 'ਚ ਘਿਰਿਆ ਜਾ ਰਿਹਾ।
ਉਹ ਇੱਕ ਬੇਫਾਲਤੂ ਜੇ ਹੈ, ਉਹਦੇ ਪਿੱਛੇ ਕੋਈ ਤਰਕ, ਕੋਈ ਲੌਜਿਕ ਨਹੀਂ ਹੈ ਜੀ।
ਮੀਟਿੰਗ ਕਿਸ ਸੰਦਰਭ 'ਚ ਸੀ ਜੀ ਮੀਟਿੰਗ?
ਮੀਟਿੰਗ ਕੀ ਸੀ ਫਿਰ, ਉਹ ਮੀਟਿੰਗ ਬਾਰੇ ਮਾੜਾ ਜਾਣਕਾਰੀ ਦਿਓ।
ਉਹ ਕੋਈ ਇੱਕ ਜਨਤਕ ਕਿਤੇ ਸਮਾਗਮ, ਜਨਤਕ ਜਗ੍ਹਾ ਦੇ ਉੱਤੇ ਅਸੀਂ ਖਾਣਾ ਖਾਂਦੇ। ਮੀਟਿੰਗਾਂ ਹੁੰਦੀਆਂ ਗੁਪਤ ਜਗ੍ਹਾ ਤੇ, ਜਨਤਕ ਜਗ੍ਹਾ ਤੇ ਮੀਟਿੰਗਾਂ ਨਹੀਂ ਹੁੰਦੀਆਂ, ਪਬਲਿਕ ਦੇ ਵਿੱਚ ਮੀਟਿੰਗਾਂ ਨਹੀਂ ਹੁੰਦੀਆਂ।
ਪਰ ਇਹ ਕਿਹਾ ਜਾ ਰਿਹਾ ਕਿ ਬਾਹਰ ਸੀਗਾ ਉਹ, ਵੀ ਬਾਹਰ ਦੇ ਵਿੱਚ ਮੀਟਿੰਗ ਜਿਹੜੀ।
ਨਹੀਂ ਨਹੀਂ, ਕੋਈ ਬਾਹਰ ਨਹੀਂ ਸੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਜਗ੍ਹਾ ਦੱਸ ਦਿਓ ਵੀ ਕਿੱਥੇ ਸੀਗੇ ਜੀ ਉਹ।
ਉਹ ਰੈਡੀਸਨ ਦੇ ਵਿੱਚ ਜਿਹੜਾ ਜਿੱਥੇ ਖਾਣਾ ਖਾਂਦੇ ਆ ਉੱਥੇ ਸਾਰੇ ਫੈਮਲੀਆਂ ਬੈਠੀਆਂ ਉੱਥੇ ਸਾਡੇ ਨਾਲ।
ਪਰ ਉਹ ਤਾਂ ਜਿਹੜੇ ਜਿਨ੍ਹਾਂ ਨਾਲ ਮੀਟਿੰਗ ਸੀ, ਉਹ ਆਪਣੀ ਪ੍ਰੋਫਾਈਲ ਤੇ ਆਪਣੇ ਆਪ ਨੂੰ ਆਰਐਸਐਸ ਦਾ ਮੈਂਬਰ ਦੱਸਦੇ ਨੇ, ਉਹ ਕਹਿੰਦੇ ਵੀ
ਬੀਜੇਪੀ ਦੇ ਲੀਡਰ ਨੇ
ਜੇ ਅਸੀਂ ਕਿਸੇ ਜਨਤਕ ਪਲੇਸ ਤੇ ਬੈਠੇ ਹਾਂ, ਉੱਥੇ ਕਿਸੇ ਪਾਰਟੀ ਦਾ ਬੰਦਾ ਜਿਹੜਾ ਉਹ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰਨ ਲੱਗ ਗਿਆ ਤੇ ਇਹਦੇ ਨਾਲ ਉਹ ਬੀਜੇਪੀ ਦੇ ਅਸੀਂ ਥੋੜ੍ਹੀ ਬਣ ਗਏ, ਸਾਰੇ ਮਿਲਦੇ ਆ ਜੀ।
ਸਾਰੇ ਮਿਲਦੇ ਆ ਜੀ, ਸਾਰੇ ਮਿਲਦੇ ਆ।
ਸੰਧੂ ਸਾਹਿਬ, ਮੰਤਰੀ ਅਯਾਲੀ ਨਜ਼ਰ ਨਹੀਂ ਆ ਰਹੇ ਜਦ ਦੇ ਤੁਸੀਂ ਪ੍ਰਧਾਨ ਬਣੇ ਹੋ, ਤੁਹਾਡੀ ਹਰ ਇੱਕ ਮੀਟਿੰਗ ਦੇ
ਅੱਜ ਸੈਸ਼ਨ ਹੈਗਾ ਉਹਨਾਂ ਦਾ, ਉਹਨਾਂ ਨੇ
ਅੱਜ ਸੈਸ਼ਨ ਆ ਜੀ, ਪਿਛਲੀ ਤੋਂ ਲਗਾਤਾਰ ਕਿਤੇ ਨਜ਼ਰ ਨਹੀਂ।
ਨਹੀਂ, ਪਰਸੋਂ ਅਸੀਂ ਇਕੱਠੇ ਸੀ ਜੀ, ਪਰਸੋਂ ਮੀਟਿੰਗ 'ਚ ਇਕੱਠੇ ਸੀ।
ਚੰਦੂਮਾਜਰਾ ਸਾਹਿਬ ਨੂੰ ਲੈ ਕੇ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਜੀ ਲਗਾਤਾਰ ਪਿਛਲੇ।
ਉਹਨਾਂ ਨੇ ਸਪਸ਼ਟ ਕਰਤਾ ਜਿਹੜੀਆਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ, ਮੇਰੇ ਖਿਆਲ ਜਦੋਂ ਉਹਨਾਂ ਨੇ ਸਪਸ਼ਟ ਕਰਤਾ ਉਸ ਤੋਂ ਬਾਅਦ ਕੋਈ ਗੱਲ ਬਣਦੀ ਨਹੀਂ ਜੀ।
ਤੁਸੀਂ ਵੀ ਪ੍ਰਧਾਨ ਹੋ, ਤੁਸੀਂ ਵੀ ਥੋੜ੍ਹਾ ਦੱਸੋ ਕਿ ਤੁਹਾਡੇ ਸੰਪਰਕ 'ਚ ਉਵੇਂ ਹੈਗੇ ਨੇ ਉਹ ਜਿਵੇਂ ਹੋਣੇ ਚਾਹੀਦੇ ਆ?
ਸਾਰੇ ਹੀ ਸੰਪਰਕ 'ਚ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ ਜੀ।
ਪ੍ਰਧਾਨ ਜੀ, ਪਾਰਟੀ ਨੂੰ ਲੈ ਕੇ ਕੀ ਡਿਸੀਜਨ ਆ? ਕੋਈ ਲੀਗਲ ਤੌਰ ਤੇ ਹੁਣ ਅੱਗੇ ਵਧਿਓ ਜਾਂ ਜਦੋਂ ਦੀ ਪਾਰਟੀ ਦੇ ਤੌਰ ਤੇ ਇੱਕ
ਅਸੀਂ ਲੀਗਲ ਕਮੇਟੀ ਬਣਾਈ ਹੋਈ ਹੈ, ਉਹ ਆਪਣਾ ਵਰਕ ਕਰ ਰਹੀ ਹੈ ਜੀ। ਔਰ ਪਾਰਟੀ ਦਾ ਮੈਂ ਦੱਸ ਦਿਆਂ ਕਿ ਪਾਰਟੀ ਦਾ ਢਾਂਚਾ ਜਿਹੜਾ ਲੇਟ ਹੋ ਗਿਆ, ਉਹ ਸਿਰਫ ਹੜ੍ਹਾਂ ਕਾਰਨ ਲੇਟ ਹੋਇਆ, ਹੋਰ ਕੋਈ ਕਾਰਨ ਨਹੀਂ।
ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਢੀਂਡਸਾ ਨੇ ਵੱਡੇ ਇਲਜ਼ਾਮ ਲਾਇਆ, ਕੁਝ ਕਹਿਣਾ ਚਾਹੁੰਦੇ ਹੋ?
ਚਲੋ ਕੋਈ ਨਹੀਂ ਜੀ, ਉਹ ਉਹ ਹੁੰਦਾ ਹੀ ਹੈ ਜੀ।
ਇਹ ਤਾਂ ਹੁੰਦਾ ਹੀ ਹੈ।
ਤੁਹਾਡੇ ਨਾਂ ਦੇ ਬਾਰੇ ਅਜੇ ਤੱਕ ਨਹੀਂ ਸਪਸ਼ਟ ਹੋ ਸਕਿਆ ਵੀ ਉਹ ਸ਼੍ਰੋਮਣੀ ਅਕਾਲੀ ਦਲ।
ਉਹ ਜਲਦੀ ਨਾਂ ਜਿਹੜਾ ਉਹ ਸਪਸ਼ਟ ਹੋ ਜਾਏਗਾ, ਲੀਗਲ ਕਮੇਟੀ ਸਾਡੀ ਲੱਗੀ ਹੋਈ ਹੈ ਜੀ।
ਚੋਣ ਨਿਸ਼ਾਨ ਵੀ ਤੱਕੇ ਹੋਈ।
ਅਸੀਂ ਜਾ ਰਹੇ ਹਾਂ ਪੰਥ ਦੀ ਕਚਹਿਰੀ 'ਚ, ਸਭ ਕੁਝ ਹੋਏਗਾ ਜੀ ਆਉਣ ਵਾਲੇ ਸਮੇਂ 'ਚ।
ਪਰ ਉਹ ਤਾਂ ਲੀਗਲੀ ਮਿਲਣਾ ਨਾ ਜੀ, ਤੱਕੜੀ ਚੋਣ ਨਿਸ਼ਾਨ ਉਹ ਤਾਂ ਪੰਥ ਨੇ ਵੀ ਦੇਣਾ।
ਜਦੋਂ ਪੰਥ ਪ੍ਰਵਾਨ ਕਰ ਲੈਂਦਾ, ਸਾਰੀਆਂ ਚੀਜ਼ਾਂ ਆਪਣੇ ਆਪ ਹੀ, ਲੀਗਲ ਲੂਗਲ ਕੁਝ ਨਹੀਂ ਰਹਿ ਜਾਂਦਾ ਜੀ। ਠੀਕ ਹੈ ਜੀ, ਬਹੁਤ ਧੰਨਵਾਦ ਜੀ ਸਾਰਿਆਂ ਦਾ, ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਜੀ, thank you.
ਨਹੀਂ।
ਹਾਂ, ਪ੍ਰਸ਼ਾਦਾ ਬੇਨਤੀ ਹੈ ਕਿ ਛਕ ਕੇ ਜਾਣਾ ਜੀ। ਠੀਕ ਹੋ।
ਹਰਪ੍ਰੀਤ ਸਿੰਘ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਕਿ ਜਿਸ ਦਾ ਕੰਮ ਪਾਣੀ ਦਾ ਸੰਚਾਲਨ ਕਰਨਾ ਹੁੰਦਾ ਹੈ, ਉਹ ਖੁਦ ਹੀ ਮਾਲਿਕ ਆਪਣੇ ਆਪ ਨੂੰ ਸਮਝ ਰਿਹਾ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਪੂਰੀ ਜ਼ਿੰਮੇਵਾਰੀ ਜੋ ਹੈ ਉਹ ਹੁੰਦੀ ਹੈ। ਇਸ ਦੇ ਨਾਲ ਇੱਕ ਵੱਡੀ ਗੱਲ ਜੋ ਹੈ ਗਿਆਨੀ ਹਰਪ੍ਰੀਤ ਸਿੰਘ ਨੇ ਕਹੀ ਹੈ, B B M B ਤੇ ਬੋਲੇ ਗਿਆਨੀ ਹਰਪ੍ਰੀਤ ਸਿੰਘ ਕਿ ਜਿਸ ਦਾ ਕੰਮ ਪਾਣੀ ਦਾ ਸੰਚਾਲਨ ਕਰਨਾ, ਉਹ ਆਪਣੇ ਆਪ ਨੂੰ ਪਾਣੀ ਦਾ ਮਾਲਿਕ ਸਮਝ ਰਿਹਾ। ਕੇਂਦਰ ਅਤੇ ਪੰਜਾਬ ਸਰਕਾਰ ਦਾ ਇਹਨਾਂ ਹੜ੍ਹਾਂ ਦੇ ਵਿੱਚ ਬਹੁਤ ਵੱਡਾ ਹੱਥ ਹੈ। ਦੋਵਾਂ ਸਰਕਾਰਾਂ ਨੇ ਪੰਜਾਬ ਨੂੰ ਡੋਬਣ ਦੀ ਕੋਸ਼ਿਸ਼ ਕੀਤੀ ਹੈ। ਵੱਡਾ ਬਿਆਨ ਹੈ ਗਿਆਨੀ ਹਰਪ੍ਰੀਤ ਸਿੰਘ ਦਾ। B B M B ਦੇ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਅਪੀਲ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕੀਤੀ ਗਈ। ਇੱਕ ਵੱਡਾ ਬਿਆਨ ਜੋ ਹੈ ਗਿਆਨੀ ਹਰਪ੍ਰੀਤ ਸਿੰਘ ਦਾ ਸਾਹਮਣੇ ਆਇਆ ਹੈ। ਕੇਂਦਰ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਨੂੰ ਵੀ ਕਰੜੇ ਹੱਥੀਂ ਲਿਆ ਗਿਆਨੀ ਹਰਪ੍ਰੀਤ ਸਿੰਘ ਨੇ। ਦੋਹਾਂ ਹੀ ਸਰਕਾਰਾਂ ਨੂੰ ਜ਼ਿੰਮੇਦਾਰ ਠਹਿਰਾਇਆ। ਪੰਜਾਬ ਦੇ ਵਿੱਚ ਜੋ ਹੜ੍ਹਾਂ ਜਿਹੇ ਹਾਲਾਤ ਬਣੇ ਨੇ, ਹੜ੍ਹਾਂ ਦੇ ਕਰਕੇ ਜਿਸ ਕਦਰ ਪੰਜਾਬ ਦੇ ਕਈ ਜ਼ਿਲ੍ਹੇ, ਕਈ ਕਈ ਪਿੰਡ, ਕਈ ਢਾਣੀਆਂ ਜੋ ਨੇ ਪਾਣੀ ਦੇ ਲਪੇਟ ਦੇ ਵਿੱਚ ਆਈਆਂ ਨੇ, ਉਹਨਾਂ ਨੇ ਕਿਹਾ ਕਿ ਪੰਜਾਬ ਅਤੇ ਕੇਂਦਰ ਸਰਕਾਰ ਦੀ ਕਰਕੇ ਸਾਰੇ ਹਾਲਾਤ ਬਣੇ ਨੇ।